ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਪਿਛਲੇ ਸਮੇਂ ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੁਣ ਵੀ ਇੱਕ ਬੜੀ ਅੱਛੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਦੋ ਕੇਸਾਂ ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹਿਰੋਇਨ ਮਿਲੀ ਹੈ ਤੇ ਕਾਲਟੋਕਾਤ ਕੁਝ ਡਰਗ ਮੰਨੀ ਹੈ ਇਹਦੇ ਚ ਜਿਹੜਾ ਪਹਿਲਾ ਕੇਸ 58 ਨੰਬਰ ਚਾਰਟ ਦੇ ਦਾ ਉਹਦੇ ਚ ਮਤਲਬ ਉਹ ਸੰਤਯੋਨਾ ਕੇ ਦਿਲ ਤਲਵਿੰਦਰ ਟਿੰਡੂ ਫੜਿਆ ਸੀ ਜਿਹੜੇ 1 ਕਿਲੋ 12 ਗ੍ਰਾਮ ਫੜੇ ਗਏ ਸੀ ਥਾਣਾ ਘਰਿੰਡੇ ਦਾ ਰਹਿਣ ਵਾਲਾ ਸੀਗਾ ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ ਉਹਦੇ ਚ ਸਾਡੇ ਇਨਸਪੈਕਟਰ ਸੀਆਈਏ ਜਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ ਅੰਡਰ ਸੁਪਰਵੀਜ਼ਨ ਆਫ ਡੀਸੀਪੀ ਟੀ ਸਾਹਿਬ ਜਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਤੇ ਦੋਨੋਂ ਕੇਸਾਂ ਦੀ ਜਿਹੜੀ ਸੁਪਰਵੀਜ਼ਨ ਕਰ ਰਹੀ ਸੀ ਰਵਿੰਦਰਪਾਲ ਜੀ ਸਾਡੇ ਡਿਸਪਲਿਨ ਇਨਵੈਸਟੀਗੇਸ਼ਨ ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲਜੀ ਜੀ ਸਾਡੇ ਐਡੀਸੀਪੀ 1 ਤੇ ਵਿਸ਼ਾਲਜੀ ਜਿਹੜੇ ਐਸੀਪੀ ਸੈਂਟਰਲ ਨੇ ਤੇ ਐਸਐਚਓ اسلام آباد ਬੇਟਾ ਪਹਿਲਾ ਕੇਸ ਹੈ ਸੀਆਈਏ ਵਾਲਾ ਉਹਦੇ ਚ ਇਹ ਅਲਵਿੰਦਰ ਤੋਂ ਬਾਅਦ ਅਕਿਊਜ਼ ਸੁਖਦੇਵ ਨੂੰ ਅਸੀਂ ਫੜਿਆ ਉਹਨੂੰ ਨਾਮਿਨੇਟ ਕੀਤਾ ਸੀ ਉਹਦੇ ਤੋਂ 2 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਇਹਦੇ ਚੇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ 스ਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈਜ਼ਿਡੈਂਸ ਬਦਲੀ ਹੈ। ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ ਉਹਨਾਂ 'ਚ ਆਪਣੀ ਰਹਿਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦ ਸੀਗਾ। ਉਸ ਤੋਂ ਬਾਅਦ ਪਿੰਡ ਅਵਾਨ ਵਸਾਉ ਵਸੂ ਇਹ ਹੁਣ ਤਨਵਾ ਖੁਰਦ ਪੀਐਸ ਕਰੰਡਾ ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਾਇਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ ਤੇ ਇਹ ਕਾਫੀ ਦੇਰ ਤੋਂ ਇਹ ਕੰਮ ਇਹਦੇ ਦਸਨ ਮੁਤਾਬਕ ਜਿਹੜੇ ਮੋਢਲੀ ਪੁੱਛਗੀਚ ਆਇਆ ਕਿ ਇਹ ਕੰਮ ਕਰ ਰਿਹਾ ਤੇ ਇਹ ਜਿਹੜੇ ਬੰਦੇ ਦੀ 28 ਸਾਲ ਦੀ ਇਹ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ ਉਹ ਚੇਫ ਡਰੱਗ ਟ੍ਰੇਡ ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅਜ ਤੱਕ ਜੇ ਆਪਾਂ ਦੀ ਪ੍ਰੀਵੀਅਸ ਹਿਸਟਰੀ ਦੇਖੀਏ ਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ ਪਰ ਕਾਫੀ ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ ਦੂਸਰਾ ਜਿਹੜਾ ਕੇਸ ਹੈ ਉਹਦੇ ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ اسلامਾਬਾਦ ਪੁਲਿਸ ਸਟੇਸ਼ਨ ਦੇ ਅnder ਕਾ ਜਿਹੜਾ ਪਰਚਾ ਦਰਜ ਹੋਇਆ ਹੈ ਮਨਪ੍ਰੀਤ ﺍﻟियस ਗੋਰਾ ਇਹ ਫੜਿਆ ਗਿਆ ਮੇਨ ਜਿਹੜਾ ਕ୍ୟਿਊਜ਼ਡ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ ਇਸ ਕੇਸ ਦੇ ਵਿੱਚ 1 ਕਿਲੋ ਤੋਂ 50 ਗ੍ਰਾਮ ਰਿਕਵਰੀ ਹੋਈ ਹੈ ਨਾਲ ਇਹਦੇ ਆਲਟੋਕਾਰ ਵੀ ਫੜੀ ਗਈ ਹੈ ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛੇ ਜਿੱਤੋ ਇਹ ਗੱਲ ਸਾਹਮਣੇ ਆਈ ਇਹ ਦਾ ਨਾ ਸਕਾ ਮਾਮਾ ਹੈ ਗੋਪਾਲ ਸਿੰਘ ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਹੈ ਬਾਰਡਰ ਦੇ ਨੇੜੇ ਔਰ ਉਹ ਹਰੀਕੇ ਦਾ ਵੈਸੇ ਪਿੱਛੋਂ ਰਹਿਣ ਵਾਲਾ ਗਪਾਲ ਸਿੰਘ ਪਰ ਹੁਣ ਰਾਜਸਥਾਨ ਚ ਰਹਿ ਰਿਹਾ ਬੇਸਿਕਲੀ ਗਪਾਲ ਸਿੰਘ ਹੀ ਮਾਸਟਰਮਾਈਂਡ ਏ ਚ ਉੱਪਰ ਆਇਆ ਇਸ ਇਨਵੈਸਟੀਗੇਸ਼ਨ ਚ ਉਹਦੇ ਬਾਅਦ ਪਾਕਿਸਤਾਨ ਨਾਲ ਸੰਬੰਧ ਸੀ ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਉਹਨਾਂ ਨੂੰ ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਦਿੰਦੇ ਸੀਗੇ ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅਮਰਤਪਾਲ ਸਿੰਘ ਏਲੀਅਸ ਪਾਲ ਇਹ ਵੀ ਸੇਮ ਪਿੰਡ ਦੇ ਦਲੀਰੀ ਪਿੰਡ ਹੈ ਤਾੜਾ ਖਾਲ ਦਾ ਤਰਨਤਾਰਨ ਦੇ ਵਿੱਚ ਦੋਨਾਂ ਦਾ ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅਮਰਤਪਾਲ ਹੈ ਤੇ ਅਮਰਤਪਾਲ ਦੇ ਸੰਬੰਧ ਇੱਕ ਭਾਰਤ ਇਲੀਅਸ ਪਾਲੋ ਹੈ ਇਹ ਪੀਐਸ ਖਾਲਣਾ ਤਰਨਤਨ ਦਾ ਹੀ ਰਹਿਣ ਵਾਲਾ ਹੈ ਇਹ ਕਾਫੀ ਐਕਟਿਵ ਸਮਗਲਰ ਹੈ ਜੋ ਦੀ ਪੁੱਛਗਿੱਛ ਪਤਾ ਲੱਗਿਆ ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਇਹੜੇ ਅਮਰਤਪਾਲ ਨੂੰ ਵਰਤਦਾ ਸੀਗਾ ਤੇ ਅਮਰਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ ਚਾਹੇ ਇਹਨਾਂ ਦੇ ਇਰੇ ਸੋਰਸ ਡਿਫਰੈਂਟ ਸੀਗੇ ਬਟ ਇਹ ਯੂਜ਼ ਟੂ ਕਲੈਕਟ ਦੀ ਕਨਸਾਈਨਮੈਂਟ ਇਕੱਠੇ ਹੋ ਕੇ ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀ ਬੇਲੀਅਸ ਲੱਭਾ ਇਹ ਵੀ ਖਾਲੜਾ ਦੇ ਥਾਣੇ ਦੇ ਵਿੱਚ ਹੀ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਹਰਪਾਲ ਪਾਲਾ ਇਹ ਵੀ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਦੇ ਖਿਲਾਫ ਜਿਹੜੇ ਪੁਰਾਣੇ ਕਿਸ ਜਸਵਾਇ ਅਮਰਪਾਲ ਦੇ ਤੇ ਮਨਪ੍ਰੀਤ ਦੇ ਦੋਨੋਂ ਦੂਜਿਆਂ ਦੇ ਨਹੀਂ ਹੈਗੇ ਇਹਨਾਂ ਦੀ ਜਿਹੜੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ ਆ ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਜਿਆ ਕਦੇ ਬੰਬੀ ਤੇ ਲੈ ਆਏ ਕਦੇ ਕਿਤੇ ਲੋਕੇਸ਼ਨ ਦੇ ਦਿੱਤੀ ਭਾਰਤ ਭਾਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਥੋਂ ਇਹਦਾ ਮਾਮਾ ਜਿਹੜਾ ਗੋਪਾਲ ਸਿੰਘ ਸੋ ਇਹਦੇ ਵਿੱਚ ਉਹ ਬੰਦੇ ਸਾਨੂੰ ਚਾਹੀਦੇ ਆ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵੌਂਟਡ ਹੈ ਸੋ ਇਹਦੇ ਤੇ ਜਿਹੜਾ ਮੇਨ ਅੱਗੇ ਬੈਕਵਰਡ ਫਾਰਵਰਡ ਲਿੰਕ ਹੈ ਤੇ ਡਰੱਗ ਐਂਗਲ ਜਿਹੜਾ ਰਹਿੰਦਾ ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਅੱਛੀ ਕਾਰਗੁਜ਼ਾਰੀ ਹੈ ਡਰੱਗ ਫਰੰਟ ਤੇ ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ 5 ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ ਹੈ 100 ਗ੍ਰਾਮ ਪੇਰਨ ਫੜੀ ਗਈ ਸਰ ਹੋਰ ਵੀ ਲੋਕ ਮਿਲੇ ਰਨਲ ਜਿੱਦਾਂ ਡਿਪਾਰਟਮੈਂਟ ਦਾ ਰਾਜਪੁਰਾ ਨਹੀਂ ਕਾਫੀ ਇਹ ਮਤਲਬ ਉਹਦੇ ਮੇਰਾ ਮਾਮੇ ਤੋਂ ਕਾਫੀ ਗੱਲਾਂ ਕਲੀਅਰ ਹੋ ਗਈਆਂ ਔਰ ਜਿਹੜਾ ਭਾਰਤ ਹੈ ਉਹ ਵੀ ਬੜਾ ਇੰਪੋਰਟੈਂਟ ਜੋ ਪਤਾ ਲੱਗਿਆ ਸਾਡੀ ਟੀਮ ਜਿਹੜੀ ਇਨਵੈਸਟੀਗੇਸ਼ਨ ਤੇ ਉੱਥੇ ਗਈ ਹੈ ਕਾਫੀ ਐਕਟਿਵਲੀ ਕੰਮ ਕਰ ਰਹੀ ਹੈ ਉਹ ਬਾਰਡਰ ਦੇ ਉੱਤੇ ਸੋ ਦੇਤੇ ਅਸੀਂ ਸਾਰਾ ਕਨਸੈਂਟਰੇਟ ਕਰਕੇ ਨਾ ਦੋਨਾਂ ਨੂੰ ਫੜਾਂਗੇ ਜੀ ਸਾਡੇ ਤੋਂ ਨਵਾਂ ਬੋਲ ਰਿਹਾ ਜਿਸ ਤਰ੍ਹਾਂ ਦਾ ਤਸਵੀਰ ਨਹੀਂ ਇਹ ਨਹੀਂ ਆਪਾਂ ਕਹਿ ਸਕਦੇ ਪਰ ਬੰਦਾ ਅਜ ਤੋਂ ਬੈਠਾ ਹੁੰਦੇ ਹੁਣ ਹੈ ਇਹ ਲਿੰਕ ਦਾ ਕੋਈ ਵੀ ਪੈਦਾ ਕਰ ਸਕਦਾ ਅੱਜ ਕੱਲ ਤੁਹਾਨੂੰ ਪਤਾ ਹੈ ਇੰਟਰਨੈਟ ਸਾਈਬਰ ਸਪੇਸ ਇੰਨੀ ਵਾਈਡਸ ਵਾਸਟ ਹੈ ਪਰ ਲੋੜ ਨਹੀਂ ਵੀ ਹਮਰੇ ਸਰ ਬੈਠ ਕੇ ਕਰੋ ਕਿਤੇ ਵੀ ਕਰ ਸਕਦੇ ਆਪਾਂ ਸਰ ਇੱਕ ਦੂਸਰੇ ਨਾਲ ਸਾਰੇ ਜਾਨੇ ਕਿਸ ਤਰ੍ਹਾਂ ਜੁੜੇ ਦੇਖੋ ਜਿਹੜੇ ਪਹਿਲਾ ਕੇਸ ਹੈ ਉਹ ਤਾਂ ਡਿਫਰੈਂਟ ਹੈ ਤਲਵਿੰਦਰ ਤੋਂ 1 ਕਿਲੋ ਪਹਿਲਾਂ ਫੜੀ ਸੀ ਆਈਏ ਸਟਾਫ ਨੇ 12 ਗ੍ਰਾਮ 2 ਕਿਲੋ ਹੁਣ ਫੜੀ ਗਈ ਸੁਖਦੇਵ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਨਾਲਾ ਬਾਰਡਰ ਤੇ ਹੋਰ ਇਹ ਤਾਂ ਤਿੰਨ ਪਿੰਡ ਬੰਦਦਾ ਰਿਹਾ ਉਹਦਾ ਬਿਲਕੁਲ ਮੋਡਿਊਲਲੀ ਡਿਫਰੈਂਟ ਹੈਗਾ ਜਿਹੜਾ ਅਲੱਗ ਉਹਦਾ ਨੈਟਵਰਕ ਹੈ ਜਿਹੜੇ ਚਾਰ ਬੰਦੇ ਦੂਜੇ ਆ ਮਨਪ੍ਰੀਤ ਕੋਰਾ ਅਮਰਤਪਾਲ ਲਵਦੀਪ ਤੇ ਹਰਪਾਲ ਇਹ ਡਿਫਰੈਂਟ ਮੋਡਿਊਲ ਹੈ ਜਿਹਨੂੰ ਕੇ ਗੋਪਾਲ ਉਹਦਾ ਮਾਮਾ ਮਨਪ੍ਰੀਤ ਦਾ ਅਮਰਤਪਾਲ ਦਾ ਨਾਮ ਇਹ ਜਿਹੜਾ ਪਿੱਛੋਂ ਕੰਟਰੋਲ ਕਰਦਾ ਉਹ ਜਿਹੜਾ ਹੈਗਾ ਭਰਤ ਸੋ ਬੇਸਿਕਲੀ ਜਿਹੜੇ ਦੋਨੋਂ ਕੇਸਾਂ ਦੇ ਵਿੱਚ ਗੱਲ ਸਿਮਿਲਰਿਟੀ ਇਹ ਆਈ ਹੈ ਕਿ ਬਾਰਡਰ ਦੀ ਪ੍ਰੋਕਸੀਮਿਟੀ ਦਾ ਫੈਸਲਾ ਹੈ ਜਿਹੜੇ ਖੇਤ ਉੱਤੇ ਨੇ ਬੰਬੀਆਂ ਉੱਤੇ ਨੇ ਨੇਚਰਲੀ ਉੱਤੇ ਉਹਨਾਂ ਨੂੰ ਜਦੋਂ ਲੋਕੇਸ਼ਨ ਆ ਜਾਂਦੀ ਹੈ ਕਨਸਾਈਨਮੈਂਟ ਚੁੱਕਣੀ ਤੇ ਲੁਕੋਣੀ ਸੌਖੀ ਹੈ ਸਰਦਿਚ ਡਰੋਨ ਵੀ ਪਤਾ ਜੇ ਡਰੋਨ ਤੇ ਰਾਹੀਂ ਆ ਰਹੀਆਂ ਸਾਰੀਆਂ ਨੇ ਸਾਰਿਆਂ ਚ ਔਰ ਇਹ ਜਿਹੜਾ ਸੁਖਦੇਵ ਦਾ ਤਾਂ ਤੁਹਾਨੂੰ ਮੈਂ ਮੋਟਰ ਸਪ੍ਰਿੰਟ ਹੀ ਦੱਸਿਆ ਵੀ ਤਿੰਨ ਘਰ ਬਦਲ ਚੁੱਕਿਆ ਤਿੰਨ ਪਿੰਡ ਚੇਂਜ ਕਰਦੇ ਕਰ ਦਿੱਤੇ ਉਹ ਕਿਸੇ ਦੇ ਧਿਆਨ ਚ ਨਹੀਂ ਆਇਆ ਪ੍ਰੀਵਿਅਸ ਕੇਸ ਜੇ ਆਪਾਂ ਹਿਸਟਰੀ ਦੇਖੀ ਨਿਲ ਮੁਲ ਪਿੰਡੀ ਬਦਲ ਦਿੰਦਾ ਹੀ ਹਾਂਜੀ ਤਿੰਨ ਪਿੰਡ ਬਦਲਤੇ ਨਾ ਜਗਦੇਵ ਖੋਰਦ ਉਹ ਮਹਾਵਸੂ ਤਨਵਾਕੁਰ ਤੋਂ ਹੁਣ ਰਹਿ ਰਿਹਾ ਜਿੱਥੇ ਫੜਿਆ ਗਿਆ ਖਾੜਾ ਕਰੰਡਿਆ ਇਹ ਨਾਲੇ ਦੇ ਪਿੰਡ ਸੀਗੇ ਨੇਚਰਲੀ ਸੈਕਟਰ ਵੀ ਚੇਂਜ ਹੋ ਗਿਆ ਤੇ ਬੰਦੇ ਦੇ ਡਿਟ੍ਰੈਕਸ਼ਨ ਤੇ ਵੇਟ ਕਰ ਲਗਾ ਸਾਰੀ ਡਰੋਨ ਸਾਰੀ ਡਰੋਨ ਪਾਕਿਸਤਾਨ ਬੇਸ ਸਾਰਾ ਦੋਨੇ ਕੇਸਾਂ ਦੇ ਵਿੱਚ ਇੰਪੀਸਾਂ ਕਰਦੇ ਇਸੇ ਪਿਛਲੇ ਕੇਸਾਂ ਦੇ ਵਿੱਚ ਕਹਿੰਦੇ ਪਿਛਲੇ ਕੇਸਾਂ ਦੇ ਤੋ ਲੱਗਦੀ ਕਿ ਹਵਾਤ ਨੂੰ ਟ੍ਰੈਕ ਕਰਦੇ ਨੇ ਇਹਦੇ ਵਿੱਚ ਗੱਲ ਕਰਦੇ ਇਹ ਉਹ ਕਰ ਰਹੇ ਜਿਵੇਂ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਤੁਹਾਨੂੰ ਵੀ ਅਸੀਂ ਉਹ ਸਾਰੀ ਟ੍ਰਾਇਲ ਟ੍ਰੇਲ ਜਿਹੜੀ ਆ ਉਹ ਚੁੱਕੀ ਜਾਊਗੀ ਇਹ ਦੋ ਬੰਦੇ ਫੜੇ ਜਾਣੇ ਬਹੁਤ ਜ਼ਰੂਰੀ ਹੈ ਬਿਕੋਜ਼ ਬੇਸਿਕਲੀ ਗਰਾਉਂਡ ਤੇ ਕੰਮ ਐਗਜ਼ੀਕਿਊਟ ਇਹ ਕਰ ਰਹੇ ਸੀ ਮਾਸਟਰਮਾਈਂਡ ਉਹ ਦੋਨੋਂ ਬੰਦੇ ਦੇ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਥੈਂਕ ਯੂ ਜੀ